ਤੇ ਡਾਕਟਰ ਵੀ ਉਹਨਾਂ ਨੂੰ ਇੰਜੈਕਸ਼ਨ ਦੇ ਦਿੰਦੇ ਕਿ ਸੌਂ ਜਾਣ, ਜਿਹੜਾ ਇਹਨੂੰ ਦੁੱਖ ਹੈ, ਜਿਹੜੀ ਇਹਨੂੰ ਪੀੜਾ ਹੈ, ਉਸ ਤੋਂ ਇਹਨੂੰ ਆਰਾਮ ਮਿਲੇ। ਮੈਂ ਕੱਲ ਪਰਸੋਂ ਗਿਆ, ਲੁਧਿਆਣੇ ਦੀ ਘਟਨਾ ਹੈ ਕਿ ਇੱਕ ਭਈਏ ਨੇ ਦੋ ਸਾਲ ਪਹਿਲਾਂ ਉੱਥੇ ਕੰਮ ਕਰਦਾ ਸੀ, ਉਹਨਾਂ ਨੇ ਕੱਢ ਦਿੱਤਾ, ਚੋਰੀਆਂ ਕਰਦਾ ਫੜਿਆ ਗਿਆ ਉਹਨਾਂ ਦੇ ਸਟੋਰ ਤੋਂ, ਉਹਨਾਂ ਕੱਢ ਦਿੱਤਾ। ਦੋ ਸਾਲ ਬਾਅਦ ਉਹਨਾਂ ਦੇ ਘਰ ਆਇਆ ਤੇ ਉਹਨੇ ਵੇਖਿਆ ਔਰਤ ਨੇ, ਕਿਉਂਕਿ ਉਹਨੂੰ ਪਤਾ ਸੀ, ਉਹ ਜਾਣਕਾਰ ਸੀ, ਘਰ ਦੀ ਕੱਲੀ ਕੱਲੀ ਚੀਜ਼ ਤੋਂ ਵਾਕਫ ਸੀ। ਔਰਤ ਨੇ ਉਹਨੂੰ ਬਾਹਰ ਰੋਕਿਆ ਤੇ ਕੁੰਡਾ ਲਾਉਣ ਦਾ ਯਤਨ ਕੀਤਾ ਕਿ ਇਹ ਤੇ ਦੋ ਸਾਲ ਪਹਿਲਾਂ ਅਸੀਂ ਕੱਢ ਦਿੱਤਾ, ਕਿਉਂ ਆਇਆ? ਪਰ ਉਹਨੇ ਧੱਕਾ ਮਾਰਿਆ, ਕੁੰਡਾ ਤੋੜ ਕੇ ਅੰਦਰ ਵੜ ਗਿਆ ਤੇ ਉਹਨੇ ਕਿਹਾ ਕਿ ਮੈਂ ਚਾਰਜਰ ਲੈਣ ਆਇਆ, ਕੋਈ ਇਦਾਂ ਦਾ ਸਵਾਲ ਕੀਤਾ। ਉਹਨੇ ਕਿਹਾ ਤੂੰ ਰੁਕ, ਮੈਂ ਫੋਨ ਕਰਕੇ ਪੁੱਛਦੀ ਹਾਂ। ਉਹਦੀ ਕੰਧ ਸੀ ਤੇ ਉਹਨੇ ਦਵਾ ਦਵ ਦਰਵਾਜ਼ਾ ਜਿਹੜਾ ਸੀ ਮਾੜਾ ਜਿਹਾ ਭੇੜਿਆ ਸੀ, ਉਹਨੇ ਖੋਲ ਲਿਆ ਧੱਕਾ ਮਾਰ ਕੇ, ਕੁੰਡੀ ਚੰਗੀ ਤਰ੍ਹਾਂ ਲੱਗੀ ਨਹੀਂ ਸੀ। ਖੋਲ ਕੇ ਜਦੋਂ ਉਹਨੇ ਪਿੱਛੇ ਮੁੜ ਕੇ ਵੇਖਿਆ ਤੇ ਉਹਦੇ ਹੱਥ 'ਚ ਕੈਂਚੀ ਸੀ। ਉਹਨੇ ਕੈਂਚੀ ਨਾਲ ਇੰਨੇ ਕੁ ਵਾਰ ਕੀਤੇ ਉਹਦੀ ਬਾਂਹ ਤੇ, ਉਹਦੇ ਸਿਰ 'ਚ ਇੰਨੇ ਕੁ ਵਾਰ ਕੀਤੇ ਕਿ ਹੈਵਾਨੀਅਤ ਵਿਖਾਈ ਉਸ ਬੰਦੇ। ਸਾਡੇ ਸਾਹਮਣੇ ਆਇਆ ਉਹ ਪੇਸ਼ੈਂਟ, ਉਹਨਾਂ ਆਪਰੇਟ ਕੀਤਾ ਉਹਦਾ, ਪਰ ਜਦੋਂ ਉਹਨੂੰ ਮਾੜੀ ਜੀ ਹੋਸ਼ ਆਈ ਉਸੇ ਵੇਲੇ ਫਿਰ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਈ, ਕਿਉਂਕਿ ਜੋ ਕੁਝ ਹੋਇਆ ਸੀ ਉਹ ਭੁੱਲਦਾ ਥੋੜਾ ਹੁੰਦਾ ਹੈ। ਫਿਰ ਉਹਨਾਂ ਇੰਜੈਕਸ਼ਨ ਦਿੱਤਾ, ਜੋ ਮੈਂ ਗੱਲ ਕਰ ਰਿਹਾ ਕਿ ਨਹੀਂ, ਜਦੋਂ ਇੰਜੈਕਸ਼ਨ ਲਾਣ ਕਰਨ ਠੀਕ, ਜਦੋਂ ਉਹਨੂੰ ਜਾਗ ਆ ਜੇ ਕਰਿਓ ਰਾਟ ਪਾ, ਕਿਉਂਕਿ ਛੋਟੀ ਮੋਟੀ ਗੱਲ ਨਹੀਂ ਸੀ, ਇੱਥੋਂ ਲੈ ਕੇ ਸਿਰ ਦੇ ਵਿੱਚ ਤੱਕ ਉਸ ਬੰਦੇ ਨੇ ਕੈਂਚੀਆਂ। ਕਿਉਂ ਪ੍ਰਚਾਰਕ ਜਾਂ ਕਿਉਂ ਦੂਸਰੇ ਲੋਕ ਅੱਜ ਇਹ ਕਹਿੰਦੇ ਆ ਵੀ ਇਹਨਾਂ ਉੱਪਰ ਥੋੜਾ ਬਾਲਾ, ਜੇ ਤੁਸੀਂ ਨਾ ਕੱਸਿਆ ਸਕੰਜਾ ਤੇ ਆਉਣ ਵਾਲੇ ਸਮਿਆਂ ਦੇ ਅੰਦਰ ਤੁਹਾਡੇ ਘਰਾਂ 'ਚ ਵੜ ਕੇ ਤੁਹਾਨੂੰ ਮਾਰਨਗੇ। ਤੇ ਸੱਚਾਈ, ਮੈਂ ਸੱਚੀ ਘਟਨਾ ਦਾ ਜ਼ਿਕਰ ਕਰ ਰਿਹਾ। ਤੁਹਾਡੇ ਘਰਾਂ 'ਚ ਵੜ ਕੇ ਤੁਹਾਨੂੰ ਮਾਰਨਗੇ। ਬੜੇ ਪਿੰਡਾਂ ਵਾਲਿਆਂ ਨੇ ਇਹਨਾਂ ਲੋਕਾਂ ਦੇ ਲਈ ਇਹ ਰੂਲ ਬਣਾ ਲਿਆ ਕਿ ਮੋਟਰ ਦੇ ਕੋਠੇ 'ਚ ਰਹਿਣਗੇ, ਇਹਨਾਂ ਨੂੰ ਘਰ ਨਹੀਂ ਰੱਖਿਆ ਜਾਵੇਗਾ।
ਤੇ ਜਿਹੜੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਇੰਨਾ ਕੁ ਸਿਰ ਚੜਾਇਆ, ਸਾਹਮਣੇ ਬਿਠਾ ਕੇ ਆਪ ਸ਼ਰਾਬ ਪੀਤੀ, ਉਹਨਾਂ ਨੂੰ ਪਿਆਈ, ਉਸੇ ਬਿਸਤਰ ਤੇ ਆਪ ਬੈਠੇ, ਉਸੇ ਬਿਸਤਰ ਤੇ ਇਹਨਾਂ ਨੂੰ ਪਾਇਆ। ਕਿਉਂਕਿ ਮੈਂ ਇੱਥੇ ਗੱਲ ਪੰਜਾਬ ਤੇ ਪੰਜਾਬੀਅਤ ਦੀ ਕਰਾਂ ਕਿ ਅਸੀਂ ਆਪਣੇ ਪੰਜਾਬੀਆਂ ਨੂੰ ਕੰਮ ਨਹੀਂ ਦਿੱਤਾ। ਥੋੜੇ ਜਿਹੇ ਸਾਡੇ ਪੰਜਾਬੀ ਲੋਕ ਵੀ ਇਦਾਂ ਦੇ ਹੋ ਗਏ ਕਿ ਉਹ ਕੰਮ ਕਰਨਾ ਪਸੰਦ ਨਹੀਂ ਕਰਦੇ। ਚਲੋ ਖੈਰ, ਮੈਂ ਉੱਧਰ ਨਹੀਂ ਜਾਣਾ, ਲੰਮਾ ਹੋ ਜਾਏਗਾ। ਵਿੱਚੋਂ ਗੱਲ ਨਿਕਲ ਆਈ, ਅਸੀਂ ਸੁੱਤੇ ਹੋਏ, ਅਸੀਂ ਨੀਂਦ ਚ, ਅਸੀਂ ਸੋਣਾ ਪਸੰਦ ਕਰਦੇ, ਅਸੀਂ ਜਾਗਣਾ ਨਹੀਂ ਪਸੰਦ ਕਰਦੇ। ਪਰ ਜਦੋਂ ਕੋਈ ਬੰਦਾ ਚਿੰਤਾ ਚ ਹੁੰਦਾ ਹੈ, ਦੁੱਖ ਚ ਹੁੰਦਾ ਹੈ, ਉਸ ਸਮੇਂ ਸੁੱਤਾ ਨਹੀਂ ਜਾਂਦਾ। ਯਾਦ ਰੱਖਿਓ, ਜਿਹੜਾ ਬੰਦਾ ਦੁੱਖ 'ਚ ਹੈ, ਚਿੰਤਾ 'ਚ ਹੈ, ਉਹ ਸੌਵੇਗਾ ਨਹੀਂ, ਉਹਨੂੰ ਕੋਈ ਮੈਡੀਕਲ ਨਸ਼ਾ ਦੇ ਕੇ ਸਵਾਇਆ ਜਾਏਗਾ, ਅਦਰਵਾਇਜ਼ ਨਹੀਂ ਸੋਵੇਗਾ। ਜਿਹੜਾ ਦੁੱਖ 'ਚ ਹੈ, ਜਿਹੜਾ ਚਿੰਤਾ 'ਚ ਹੈ। ਜਾਗ ਹੀ ਹੋ ਰਿਹਾ ਜਿਹੜਾ ਦੁੱਖ 'ਚ ਹੈ, ਜਾਗ ਹੀ ਹੋ ਰਿਹਾ ਜਿਹਨੂੰ ਦੁੱਖ ਹੈ, ਜਿਹਨੂੰ ਚਿੰਤਾ ਹੈ। ਬਾਕੀ ਆਰਾਮ ਨਾਲ ਸੌਂਦੇ ਆ, ਕਿਉਂਕਿ ਅਸੀਂ ਸੌਣਾ ਹੀ ਪਸੰਦ ਕਰਦੇ ਹਾਂ, ਅਸੀਂ ਜਾਗਣਾ।